ਕਿਸਾਨ ਆਗੂ ਨੂੰ ਉਹਨਾਂ ਦੇ ਘਰਾਂ ਵਿੱਚ ਡਿਟੇਨ ਕੀਤਾ ਗਿਆ। ਇਸ ਗੈਰ ਕਾਨੂੰਨੀ ਵਰਤਾਰੇ ਤੋਂ ਜਿਹੜਾ ਦੁਖੀ ਹੋ ਕੇ ਅੱਜ ਸਾਰੇ ਪੰਜਾਬ ਦੇ ਕਿਸਾਨਾਂ ਨੇ ਐਮਐਲਏ ਤੇ ਮੰਤਰੀਆਂ ਦੇ ਘਰਾਂ ਅੱਗੇ ਧਰਨਾ ਲਾਇਆ। ਇਹ ਮੰਤਰੀਆਂ ਨੂੰ ਤੇ ਐਮਐਲਏ ਨੂੰ ਦੱਸਣ ਵਾਸਤੇ ਕਿ ਤੁਸੀਂ ਉੱਤੇ ਭਗਵੰਤ ਮਾਨ ਨੂੰ ਸੈਕਟਰੀਏਟ ਦੇ ਵਿੱਚ ਇਹ ਰਿਪੋਰਟਾਂ ਦੇ ਦਿਓ ਵੀ ਜੇ ਤੁਸੀਂ ਉਹਨਾਂ ਕਿਸਾਨਾਂ ਦੀ ਗੱਲ ਨਹੀਂ ਸੁਣੀ, ਉਹਨਾਂ ਨੂੰ ਧਰਨਾ ਲਾਉਣ ਤੋਂ ਉਹਨਾਂ ਦੇ ਆਗੂਆਂ ਨੂੰ ਡਿਟੇਨ ਕੀਤਾ ਹੈ, ਤੇ ਇੱਕ ਕਿਸਾਨ ਦੇ ਪਿੱਛੇ ਇੱਕ ਦੇ ਮਤਲਬ ਦਸ ਦਸ ਜਿਹੜਾ ਦਸ ਗੁਣਾ ਵੱਧ ਧਰਨੇ ਜਿਹੜੇ ਅੱਜ ਉਹ ਪੰਜਾਬ ਦੇ ਵਿੱਚ ਲੱਗੇ ਨੇ। ਇਹ ਧਰਨਿਆਂ ਦੇ ਵਿੱਚੋਂ ਨਿਕਲੀ ਪਾਰਟੀ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇਹੋ ਹੀ ਭਗਵੰਤ ਮਾਨ ਜਿਹੜਾ ਉਹ ਕਹਿੰਦਾ ਹੁੰਦਾ ਸੀ ਵੀ ਮੇਰੀ ਸਰਕਾਰ ਆ ਗਈ ਤੇ ਪੰਜਾਬ ਵਿੱਚ ਧਰਨੇ ਨਹੀਂ ਲੱਗਣਗੇ। ਅੱਜ ਤੁਸੀਂ ਤਿੰਨ ਸਾਲ ਹੋ ਗਏ ਸਰਕਾਰ ਬਣੀ ਨੂੰ, ਕਿਹੜਾ ਮਹਿਕਮਾ ਜਿਹਦਾ ਧਰਨਾ ਨਹੀਂ ਲੱਗਾ? ਮਾਸਟਰਾਂ ਨੇ ਧਰਨੇ ਲਾਏ, ਡਾਕਟਰਾਂ ਨੇ ਧਰਨੇ ਲਾਏ, ਕਿਸਾਨਾਂ ਦੇ ਧਰਨੇ ਕਿੰਨੇ ਗੁਣਾ ਅੱਗੇ ਨਾਲੋਂ ਵੱਧ ਗਏ ਨੇ। ਇਸੇ ਭਗਵੰਤ ਮਾਨ ਦੀ ਸਟੇਟਮੈਂਟ ਸੀ ਸਰਕਾਰ ਆਉਣ ਤੋਂ ਪਹਿਲਾਂ ਕਿ ਬਾਈ ਫਸਲਾਂ ਦੇ ਉੱਤੇ ਮੈਂ ਐਮਐਸਪੀ ਦੇਵਾਂਗਾ, ਇੱਕ ਇੱਕ ਦਾਣਾ ਤੁਹਾਡਾ ਮੰਡੀਆਂ ਦੇ ਵਿੱਚ ਚੁੱਕੂਗਾ। ਬਾਈ ਦੀਆਂ ਛੱਡੋ, ਜਿਨ੍ਹਾਂ ਦੇ ਉੱਤੇ ਪਹਿਲਾਂ ਐਮਐਸਪੀ ਚੱਲਦੀ ਹੈ, ਕਣਕ ਝੋਨਾ ਜਿਹੜਾ ਅਸੀਂ ਦਸ ਦਸ ਪੰਦਰਾਂ ਪੰਦਰਾਂ ਦਿਨ ਰੁਲ ਕੇ ਮੰਡੀਆਂ ਦੇ ਵਿੱਚ ਤੇ ਫੇਰ ਸਾਡਾ ਉਹ ਚੁੱਕਿਆ ਜਾਂਦਾ ਹੈ। ਅਸਲ ਵਿੱਚ ਭਰਾਓ, ਇਹਨੂੰ ਸਰਕਾਰ ਚਲਾਉਣ ਦਾ ਕੋਈ ਐਕਸਪੀਰੀਅੰਸ ਹੀ ਨਹੀਂ ਹੈਗਾ। ਇਹ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਗੱਲਾਂ ਦੇ ਵਿੱਚ ਲਾ ਕੇ, ਕਿਉਂਕਿ ਇਹਨਾਂ ਨੂੰ ਹਾਲੇ ਟੈਸਟ ਨਹੀਂ ਸੀ ਕੀਤਾ ਪੰਜਾਬ ਦੇ ਲੋਕਾਂ ਨੇ, ਸੋਚ ਬੈਠੇ ਲੋਕ ਪੰਜਾਬ ਦੇ ਵੀ ਹੋ ਸਕਦਾ ਦੂਜੀਆਂ ਪਾਰਟੀਆਂ ਨੇ ਇੰਨਾ ਨੁਕਸਾਨ ਕੀਤਾ ਤੇ ਇਹ ਆ ਕੇ ਕੁਝ ਨਵਾਂ ਕਰ ਦੇਣਗੇ, ਕਿਉਂਕਿ ਗੱਲਾਂ ਬੜੀਆਂ ਸੋਹਣੀਆਂ ਕਰਦੇ ਸੀ, ਸ਼ੋਸ਼ੇ ਬੜੇ ਵਧੀਆ ਛੱਡਦੇ ਸੀ, ਜਿਨ੍ਹਾਂ ਨੂੰ ਆਪਾਂ ਸੱਚ ਮੰਨ ਬੈਠੇ। ਪਰ ਅੱਜ ਜੋ ਪੰਜਾਬ ਦੇ ਹਾਲਾਤ ਬਣੇ ਨੇ ਉਹ ਆਪਣੇ ਸਾਰਿਆਂ ਦੇ ਸਾਹਮਣੇ ਨੇ। ਮੇਰੇ ਤੋਂ ਵੱਡੇ ਵੱਡੀ ਉਮਰ ਦੇ ਬਜ਼ੁਰਗ ਸਾਰੇ ਬੈਠੇ ਨੇ, ਇਹਨਾਂ ਆਪਣੇ ਪਿੰਡੇ ਤੇ ਉਹ ਸੰਤਾਪ ਹੰਢਾਇਆ। ਪਿਛਲੀਆਂ ਪਾਰਟੀਆਂ ਨੇ ਜੋ ਨੁਕਸਾਨ ਕੀਤਾ ਹੈ, ਮੇਰੇ ਖਿਆਲ ਨਾਲ ਐਸ ਤਿੰਨਾਂ ਸਾਲਾਂ ਵਿੱਚ ਉਹਨਾਂ ਨਾਲੋਂ ਵੱਧ ਇਹਨੇ ਨੁਕਸਾਨ ਕੀਤਾ। ਜੇ ਕਿਤੇ ਖੁਦਾ ਨਾ ਖਾਸਤਾ ਇਹ ਸਰਕਾਰ ਸਤਾਈ ਵਿੱਚ ਰਿਪੀਟ ਹੋ ਗਈ ਤੇ ਯਾਦ ਰੱਖਿਓ, ਜਿੰਨਾ ਪਝੱਤਰ ਸਾਲਾਂ ਵਿੱਚ ਪਿਛਲਿਆਂ ਨੇ ਨੁਕਸਾਨ ਕੀਤਾ, ਇਹਨੇ ਇਹਨਾਂ ਦਸਾਂ ਸਾਲਾਂ ਦੇ ਵਿੱਚ ਓਨਾ ਕਰ ਦੇਣਾ ਹੈ। ਸੋ ਮੇਰੀ ਬੇਨਤੀ ਸਾਰੇ ਕਿਸਾਨ ਭਰਾਵਾਂ ਨੂੰ, ਜਿਸ ਤਰ੍ਹਾਂ ਤੁਸੀਂ ਵੱਡੀ ਗਿਣਤੀ ਵਿੱਚ ਆਏ ਹੋ, ਇਸੇ ਤਰ੍ਹਾਂ ਕਿਸਾਨ ਆਗੂਆਂ ਦੇ ਨਾਲ ਆਪੋ ਆਪਣੀਆਂ ਜਥੇਬੰਦੀਆਂ ਦੇ ਨਾਲ ਸਾਥ ਰੱਖਿਓ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਦਿਨ ਜ਼ਰੂਰ ਆਵੇਗਾ ਜਦੋਂ ਆਪਾਂ ਆਪਣੇ ਹੱਕ ਲੈ ਕੇ ਤੇ ਸੁਖੀ ਸ਼ਾਂਤੀ ਆਪਣੇ ਘਰਾਂ ਦੇ ਵਿੱਚ ਪਰਤਾਂਗੇ। ਟਾਈਮ ਸਮਾਪਤ ਹੈ, ਮੇਰੇ ਤੋਂ ਵੱਧ ਸਿਆਣੇ ਬੁਲਾਰੇ ਜਿਹੜੇ ਨੇ ਉਹ ਖੜੇ ਨੇ, ਉਹਨਾਂ ਨੇ ਵੀ ਬੋਲਣਾ, ਹੋਈਆਂ ਭੁੱਲਾਂ ਦੀ ਖਿਮਾ। ਮੈਂ ਕੌਮੀ ਕਿਸਾਨ ਯੂਨੀਅਨ ਪੰਜਾਬ ਦੇ ਵੱਲੋਂ ਜ਼ਿਲ੍ਹਾ ਤਰਨਤਾਰਨ ਦਾ ਪ੍ਰੈਸ ਸਕੱਤਰ ਹੋਣ ਦੇ ਨਾਤੇ ਆਪ ਜੀ ਦੇ ਨਾਲ ਇੰਨੀ ਕੁ ਹਾਜ਼ਰੀ ਮੇਰੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।